ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜਦੋਂ ਦਿੱਲੀ ਜਾ ਰਹੇ ਸਨ ਤੇ ਅੰਬਾਲੇ ਦੇ ਨੇੜੇ ਪੰਜੋਖਰਾ ਪਿੰਡ ਵਿੱਚ ਪਹੁੰਚੇ ਮਹਾਰਾਜ ਸੱਚੇ ਪਾਤਸ਼ਾਹ ਜੀ। ਉੱਥੋਂ ਦੀਆਂ ਸੰਗਤਾਂ ਨੇ ਬੜਾ ਸਤਿਕਾਰ ਮਾਣ ਕੀਤਾ ਤੇ ਇੱਕ ਸਾਧ ਸੰਗਤ ਜੀ ਹੰਕਾਰੀ ਪੰਡਤ ਸੀ ਲਾਲ ਚੰਦ, ਜਿਹਨੂੰ ਆਪਣੀ ਵਿੱਦਿਆ ਦਾ ਬੜਾ ਹੰਕਾਰ, ਪਾਤਸ਼ਾਹ ਜੀ ਵੱਲ ਤੱਕ ਕੇ ਕਹਿਣ ਲੱਗਾ ਵੀ ਇਤਨੀ ਛੋਟੀ ਉਮਰ ਦੇ ਵਿੱਚ ਗੁਰੂ ਕਿਹੜਾ ਹੋ ਸਕਦਾ ਹੈ। ਸਾਹਿਬ ਜੀ ਦੇ ਕੋਲ ਗਿਆ ਤੇ ਆਖਿਆ, ਮੈਨੂੰ ਭਗਵਤ ਗੀਤਾ ਦੇ ਅਰਥ ਸੁਣਾਓ। ਸਾਹਿਬ ਸੱਚੇ ਪਾਤਸ਼ਾਹ ਜੀ ਹੰਕਾਰੀ ਦਾ ਹੰਕਾਰ ਤੋੜਨ ਵਾਸਤੇ ਮਹਾਰਾਜ ਨੇ ਆਖਿਆ, ਜਾ ਨਗਰ ਵਿੱਚ ਜਾ ਤੇ ਜਿਹੜਾ ਵੀ ਵਿਅਕਤੀ ਸਾਡੇ ਪਾਸ ਲੈ ਆਵੇਂਗਾ ਉਹਦੇ ਕੋਲੋਂ ਗੀਤਾ ਦੇ ਅਰਥ ਕਰਵਾ ਦੇਵਾਂਗੇ। ਸਾਧ ਸੰਗਤ ਜੀ, ਹੰਕਾਰੀ ਪੰਡਤ ਗਿਆ ਤੇ ਪਿੰਡ ਵਿੱਚੋਂ ਛੱਜੂ ਝੀਵਰ ਨੂੰ ਨਾਲ ਲੈ ਕੇ ਆਇਆ, ਜਿਹਨੂੰ ਨਾ ਸੁਣਦਾ ਹੈ ਤੇ ਨਾ ਉਹਦੇ ਕੋਲ ਬੋਲਿਆ ਜਾਂਦਾ ਹੈ। ਪਾਤਸ਼ਾਹ ਜੀ ਦੇ ਕੋਲ ਲੈ ਕੇ ਆਇਆ ਤੇ ਸਾਧ ਸੰਗਤ ਲਾਲ ਚੰਦ ਗੀਤਾ ਦੇ ਸ਼ਲੋਕ ਪੜ੍ਹਦਾ ਹੈ ਤੇ ਗਰੀਬ ਨਵਾਜ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਛੱਜੂ ਝੀਵਰ ਦੇ ਸਿਰ ਉੱਤੇ ਛਟੀ ਰੱਖ ਕੇ ਉਹਦੇ ਕੋਲੋਂ ਗੀਤਾ ਦੇ ਅਰਥ ਕਰਵਾਉਂਦੇ ਨੇ। ਇਹ ਹੈ ਸਤਿਗੁਰੂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ। ਸੱਚੇ ਪਾਤਸ਼ਾਹ ਜੀ ਦਾ ਐਸਾ ਕੌਤਕ ਦੇਖ ਕੇ ਹੰਕਾਰੀ ਪੰਡਤ ਲਾਲ ਚੰਦ ਸਾਧ ਸੰਗਤ ਜੀ ਚਰਨਾਂ ਵਿੱਚ ਪੈ ਗਿਆ ਤੇ ਕਹਿਣ ਲੱਗਾ, ਪਾਤਸ਼ਾਹ ਮੈਨੂੰ ਖਿਮਾ ਕਰ ਦਿਓ, ਮੈਂ ਆਪ ਜੀ ਦੇ ਉੱਪਰ ਸ਼ੰਕਾ ਕੀਤਾ ਸੀ।